ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ GURSEWAK RAMROUNI channel ਤੇ। ਇਹ ਜੀ ਆਪਣਾ ਹੈਗੀ ਆ ਸਕੂਟਰੀ ਇਲੈਕਟ੍ਰਿਕ EV urban, ਇਹ ਆਪਣਾ ਲੈ ਕੇ ਆਂਦੀ ਆ ਜੋਬਨਜੀਤ ਉਹਨਾਂ ਨੇ। ਸੋ ਹੈ ਤੇ ਪੂਰੀ ਘੈਂਟ ਆ, ਹੈਗੀ ਵੀ ਸਾਰੀ 50,000 ਦੀ ਆ। ਤੇ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ GURSEWAK RAMROUNI channel ਤੇ। ਤੂੰ ਫੜਿਆ ਜਾਣਾ ਈ ਓਏ, ਗੱਟੂ ਲੁਕੋ ਕੇ ਖੜ, ਤੂੰ ਕੋਠੀ ਚੜਾ ਇਹਨੂੰ।
ਮੈਂ ਸੇਵਕ ਬੋਏ ਗਾੜੀ ਵੀਡੀਓ ਬਣਾਉਂਦੇ ਆਉਨੇ ਆ
ਹਾਂ, ਤੇ ਆਪਣਾ ਨਾ ਦੂਜਾ ਵੀਡੀਓ ਆਪਣੀ ਰਿਲੇਟਡ ਹੈਗੀ ਆ ਆਪਣੀ ਸਕੂਟਰੀ ਦੇ,
ਸਕੂਟਰੀ ਦੀ ਬਣਾਉਂਦੇ। ਇਲੈਕਟ੍ਰੋਨਿਕ।
ਇਲੈਕਟ੍ਰੋਨਿਕ EV urban, ਹਨਾ। ਤੇ ਇਹ ਤੁਹਾਨੂੰ ਦਿਖਾਉਂਦੇ ਆ ਕਿੰਨੀ ਕੁ ਭੱਜਦੀ ਭੁੱਜਦੀ ਆ। ਚੱਲ ਵੀ ਭਜਾ ਕੇ ਲਿਆ, ਫਿਰ ਆਪਾਂ ਫੀਚਰ ਵਿਖਾਉਂਦੇ ਇਹਦੇ ਆਪਾਂ। ਉਧਰੋਂ ਫੁੱਲ ਹੀ ਦੱਬਣੀ ਹੂੰ ਸਾਡੀ ਵੱਲੋਂ, ਭਾਵੇਂ ਇੱਥੇ ਸਲਿੱਪਾਂ ਮਰਾ। ਭਜਾ ਦੇ ਇੱਕ ਵਾਰੀ, ਪਤਾ ਲੱਗ ਜੇ, ਪਾ ਦੇ ਸਾਰੇ ਗੇਅਰ ਇਹਦੇ। ਬਸ ਮੁੜਿਆ ਮੁੜਿਆ ਬਸ। ਤੇ ਇਹਦੇ ਜਿੰਨੀ ਨਹੀਂ ਪਰ ਭੱਜਦੀ। ਆਓ ਜੀ, ਆ ਗਿਆ ਜੀ ਮੁੰਡਾ ਆਪਣਾ। ਆ ਹਾਏ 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 ਹਾਏ, ਖੁਸ਼ ਕੀਤਾ ਈ। ਆ ਫੜ ਮੇਰਾ ਵੀਰ, ਹੁਣ ਮੂੰਗਰਾ ਆਪਦਾ ਤੇ ਚੌਲਾਂ 'ਚ ਪਾ ਜਾ ਕੇ, ਠੀਕ ਆ।
ਆਇਆ ਆਇਆ ਆਇਆ, ਤੂੰ ਵੀ ਚੌਲ ਖਾਣੇ ਤੇ।
ਨਹੀਂ ਨਹੀਂ, ਬੜੀ ਭੱਜਦੀ ਯਾਰ। ਚਲੋ ਬਾਕੀ ਦਾ ਸਾਰੇ ਫੀਚਰ ਤੁਹਾਨੂੰ ਵੀਡੀਓ ਪੂਰੀ 'ਚ ਦੱਸਦੇ ਆ।
ਇਹ ਆਫ ਰੋਡਿੰਗ ਕਰਾਂਗੇ ਨਾ।
ਚੰਗਾ ਜੀ। ਬੈਟਰੀ ਰੈੱਡ ਹੋ ਗਈ ਇਹਦੀ।
ਨਹੀਂ ਰੈੱਡ ਹੋਈ, ਚਿੱਟੇ ਦਾਣੇ ਵੀ ਆ, ਚਿੱਟੇ ਦਾਣੇ ਵੀ ਕਾਮਯਾਬ ਆ।
ਓਕੇ, ਅੱਛਾ ਮਤਲਬ ਬਿੱਲ ਹੈ। ਓਕੇ ਓਕੇ ਓਕੇ, ਠੀਕ ਹੈ, ਠੀਕ।
ਆਵੇ,
ਤੇ
ਚਿੱਟੇ ਦਾਣੇ ਵੀ ਕਾਮਯਾਬ ਆ।
ਚੱਲ ਠੀਕ ਆ, ਫਿਰ ਪੂਰੀ ਵੀਡੀਓ 'ਚ ਮਿਲਦੇ ਆ।
ਚੰਗਾ, ਦਹੀਂ ਬਹੁਤ ਸਵਾਦ ਬਣਤਾ ਹੈ।
ਨਹੀਂ ਨਹੀਂ, ਮੈਂ ਦਹੀਂ ਦਾ ਰਿਵਿਊ ਨਹੀਂ ਲੈਣ ਲੱਗਾ, ਮੈਂ ਰਿਵਿਊ ਇਹਦਾ ਲੈਣ ਲੱਗਾ ਵਾ। ਆ ਜੂ ਦੇ ਨਾਂ ਕੀ ਇਹਦਾ?
ਅਰਬਨ।
ਅੱਛਾ ਅਰਬਨ ਆ।
ਇਹ ਲਾਈਟ ਦੇਖੋ ਵੱਖਰੇ ਵੱਖਰੇ,
ਅੱਛਾ ਆਹ ਲਿਖਿਆ ਓਏ ਅਰਬਨ।
ਇਹ ਲਾਈਟ ਦੇਖੋ ਵੱਖਰੇ ਵੱਖਰੇ ਰੰਗ ਕੱਢਦੀ ਹੈ।
ਕੱਢ ਭਲਾ,
ਨਿਕਲ ਤੇ ਦਏ ਆ।
ਤੇਰਾ ਭਲਾ ਹੋ ਜੇ। ਇਹ ਕੋਈ ਸਿੰਘ ਸੂਰਮਾ ਹੀ ਆ ਜਿਹਨੇ ਕੱਢੀ ਫਿਰੇ। ਤੇ ਨਹੀਂ ਦੂਜਾ ਕੀ ਨਾਂ ਲਈਦਾ ਵਾ, ਕਿੰਨੇ ਦੀ ਆਈ ਏ?
ਇਹ 50,000 ਦੀ।
ਹੈਂ, ਪੂਰੇ 50,000 ਦੀ ਆਈ ਆ?
ਹਾਂ, 54 ਮੰਗਦੇ।
54 ਮੰਗਦੇ, ਮਤਲਬ ਕਿ ਇੱਥੋਂ ਦੂਜਾ ਮੇਲੇ ਵਾਲਾ ਕੰਮ ਆ ਕਿ।
ਮੇਲੇ ਵਾਲਾ ਜਾਣ ਪਛਾਣ ਹੀ ਜਾਣ।
ਅਰਬਨ ਓਪਟੀਮਾ ਹਨਾ ਬਾਈਕ।
ਹਾਂ,
ਤੇ ਨਹੀਂ ਦੂਜਾ ਇਹ ਕਿੰਨੀ ਚੱਲਦੀ ਆ?
60 60 ਕਿਲੋਮੀਟਰ,
60 ਚੱਲਦੀ ਆ, 60 ਕਿਲੋਮੀਟਰ ਚੱਲਦੀ ਆ। ਤੇ ਉਹ ਛੋਟੀਆਂ ਛੋਟੀਆਂ ਪੰਜ ਬੈਟਰੀਆਂ ਇਹਦੇ 'ਚ, ਠੀਕ ਆ।
ਪੰਜ ਬੈਟਰੀਆਂ। ਹਾਂ,
ਤੇ ਇਹ ਮਤਲਬ ਸਿਸਟਮ ਕਿੱਦਾਂ ਚੱਲਦੀ, ਗੇਅਰ ਗੂਰ ਕਿੱਦਾਂ ਦੇ, ਫੀਚਰ ਇਹਦੇ ਕੀ ਆ?
ਗੇਅਰ ਇਹਦੇ ਆਵੇ, ਇੱਥੋਂ ਪੀ ਤੋਂ ਸਟਾਰਟ ਹੋਣੀ ਆ।
ਅੱਛਾ ਚਾਬੀ ਤੇ ਆ। ਇੱਥੋਂ ਆ ਵੇਖੋ ਜੀ, ਪੀ ਤੋਂ ਸਟਾਰਟ ਹੋਣੀ ਆ।
ਹਾਂ, ਤੇ ਆ ਇੱਕ ਦੀ ਸਪੀਡ ਤੱਕ ਆ, ਜਿੱਦਾਂ ਹੁਣ 3 ਦੀ ਸਪੀਡ ਆ, ਇੱਕ ਦੀ ਸਪੀਡ ਹੋ ਗਈ, ਇੱਥੋਂ ਸਪੀਡ ਬਦਲੀ ਜਾਂਦੀ ਹੈ।
ਹਾਂ, ਅੱਛਾ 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 ਅੱਛਾ, ਆਹ ਜਿਹੜਾ ਲਿਖਿਆ ਵਾ ਮਤਲਬ 1 2 3 ਲਿਖਿਆ, ਤੇ ਇਹ ਮਤਲਬ ਸਪੀਡ ਚੇਂਜ ਹੋ ਜਾਣੀ ਇਹਦੀ।
ਆ ਜਿਹੜਾ, ਹਾਂ, ਆ ਇੱਕ ਦੀ ਸਪੀਡ ਤੱਕ 25 ਦੀ ਸਪੀਡ ਤੱਕ ਜਾਊ ਜੇ ਦੂਜਾ ਪਾਤਾ।
ਹਾਂ ਹਾਂ, ਇੱਧਰ ਨੂੰ ਕਰ, ਉਹ ਨਾ ਸਪੀਡ ਚੁੱਕ ਦੇ ਕਿਤੇ ਤੇਜ਼ ਬੜਾ ਗੱਡੀ ਵਾਲਾ।
ਤੇ ਜੇ
ਅਰਬਨ ਇੱਥੇ ਡਰਬਨ ਨਾ ਬਣ ਜੇ।
ਦੂਜੇ ਚ ਘੱਲ ਦੂਜਾ ਪਾਤਾ ਤੇ ਫਿਰ 35।
ਗੇਅਰ ਕਹਿਣਾ ਨਾਲ।
ਹਾਂ, ਗੇਅਰ।
ਹਾਂ,
ਤੇ ਜੇ ਤੀਜਾ ਗੇਅਰ ਪਾਤਾ ਤੇ ਫਿਰ 50 ਦੀ ਸਪੀਡ ਤੱਕ।
ਹਾਂ, ਫਿਰ ਬੈਠਾ ਵੇ ਥੈਨ ਹੋ ਜਾ ਕਿੱਦਾਂ ਹੀ।
ਲਾਸਟ 50 ਵਾ।
ਹੈਂ? ਨਹੀਂ, ਮਤਲਬ 50 ਹਾਈ ਸਪੀਡ 50 ਇਹਦੀ, ਮਤਲਬ ਕਿ ਲੇਡੀਜ਼ ਲੋਕ ਵਾਸਤੇ ਵਧੀਆ ਹੈ।
ਹਾਂ, ਹਾਈ ਸਪੀਡ 50। ਆ ਕਰੂਜ਼ ਆ।
ਅੱਛਾ, ਸਪੀਡ ਮਤਲਬ ਇੱਕੇ ਸਪੀਡ ਤੇ ਚੱਲੂ, ਕਰੂਜ਼ ਆ, ਕਰੂਜ਼ ਮੋਡ ਦਿੱਤਾ।
ਹਾਂ ਹਾਂ, ਇਹ ਇਸ਼ਾਰੇ, ਇਹ ਵੱਡੀ ਹਾਈ ਬੀਮ ਤੇ ਲੋ ਬੀਮ।
ਆਹ ਭਾਜੀ ਕੀ ਇਹਦਾ, ਆਹ ਕੀ ਜੇ? ਅੱਛਾ, ਮਤਲਬ ਅੱਖਾਂ 'ਚ ਮਾਰਨ ਵਾਸਤੇ।
ਆਹੋ, ਤੇ ਆ ਚੌਵੇਂ ਇਸ਼ਾਰੇ।
ਆ ਅਖਲਾ, ਅੱਛਾ, ਇਹ ਤੋਂ ਚੌਵੇਂ ਇਸ਼ਾਰੇ।
ਹਾਂ,
ਆਹਾ ਹਾ ਹਾ, ਆਨੰਦ ਆ ਗਿਆ।
ਆਨੰਦ ਆ ਗਿਆ। ਤੇ ਆ ਰਿਵਰਸ ਆ ਗੇਅਰ।
ਠੀਕ। ਅੱਛਾ, ਲੈ ਤੇਰਾ ਭਲਾ ਜੇ ਕਰ ਪਛਾਣੋ ਹੈਂ। ਓ ਮੇਰਿਆ ਮਾਲਕਾ, ਫੀਚਰ ਓਏ ਇਹਦੇ ਫਿਰ ਬੰਦਾ ਐਂ ਕਰਕੇ ਚਲਾਈ ਜਾਵੇ ਪਛਾਣ ਮੂੰਹ ਕਰਕੇ, ਹੈਂ।
ਜੇ ਅਗਲੀ ਬੈਟਰੀ ਮੁੱਕ ਜੇ।
ਅੱਛਾ, ਹੋਰ ਕੋਈ ਇਹਦੇ ਚ ਫੀਚਰ?
ਹੋਰ ਚਾਰਜ ਲੱਗਦਾ ਇਹ ਚ।
Phone charge, phone charge ਲੱਗਦਾ ਵਾ।
Phone charge, ਫੋਨ ਚਾਰਜ ਲੱਗਦਾ।
ਠੀਕ, ਤੇ ਇਹ ਕਿੰਨੀ ਚੱਲ ਗਈ ਹੁਣ ਤੱਕ?
ਹਾਂ, ਹੁਣ ਤੱਕ ਚੱਲ ਗਈ ਆ
ਦੱਸ ਭਲਾ, ਇਹ ਤੇ ਦੱਸ ਕਿੰਨੇ ਪੈਸੇ ਬਚਾ ਗਈ ਹੈ?
308।
308 ਰੁਪਏ, 8 ਕਿਲੋਮੀਟਰ ਚੱਲ ਗਈ ਹੈ। ਤੇ ਮਤਲਬ ਕਿ 308 ਗੁਣਾ, ਮਤਲਬ ਕਿ 900 ਰੁਪਏ ਦਾ ਤੇਲ ਬਚਾ ਗਈ ਏ, 900 ਹਜ਼ਾਰ ਦਾ ਤੇਲ ਬਚਾ ਗਈ ਆ।
ਹਾਂ, ਬਚਾ ਗਈ ਆ।
ਮਤਲਬ ਕਿ ਆਪਣੇ 49,000 ਰਹਿ ਗਿਆ ਫਿਰ, 49,000 ਰਹਿ ਗਿਆ ਹੈਂ।
ਹਾਂ, ਉਹ 22 ਕੁ ਦਿਨਾਂ ਚ। ਹਾਂ, 49,000 ਰਹਿ ਗਿਆ।
ਤੇ ਮੈਂ ਇੱਕ ਰਿਕੁਐਸਟ ਜ਼ਰੂਰ ਕਰੂੰਗਾ ਤੁਹਾਨੂੰ, ਤੁਹਾਡੇ ਚਾਚੇ ਨੂੰ ਵੀ ਤੁਹਾਡੇ ਤੋਂ ਬਚਾ ਲੇ ਬਸ। ਹੈਂ, ਵਲੌਗ ਬਣਾਉਣਾ, ਆ ਜਾਓ ਤੁਸੀਂ, ਆਉਣਾ ਜੇ। ਹੈਂ, ਉਹ ਰਿਵਿਊ ਦੇ ਰਹੇ ਆ।
ਆ ਮੈਂ ਆ ਗਿਆ।
ਹੈਂ,
ਹਾਂਜੀ ਹਾਂਜੀ। ਹਾਂ, ਨਹੀਂ ਨਹੀਂ,
ਇਹਨਾਂ ਦੇ ਚਾਚੇ ਲਿਆਂਦੀ, ਇਹਨਾਂ ਭੰਨਣੀ ਆ, ਇਹਨਾਂ ਨੂੰ ਸਿਰਫ ਭੰਨਣ ਦਾ ਕੰਮ ਦਿੱਤਾ ਵਾ ਵੀ ਇਹਨਾਂ 50 49,000 ਦਾ ਹੋ ਗਿਆ, 1000 ਕੱਢ ਲਿਆ ਇਹਦੇ ਚੋਂ, ਬਸ 49 ਰਹਿ ਗਏ। ਚਾਚਾ ਸਤਿ ਸ੍ਰੀ ਅਕਾਲ।
ਚਾਚੇ ਕੱਢ ਲਿਆਂਦੀ ਆ ਹੋਰ ਲਿਆਂਦੀ ਆ।
ਖੜਾ ਕੇ ਨੇ ਮਾਤਾ ਜੀ ਪਟਾਕੇ ਮਾਰਨੇ ਕਿਤੇ?
ਨਹੀਂ ਨਹੀਂ, ਹਾਂ, ਆਪਣੇ ਵਾਸਤੇ ਡਿਊਟੀ ਡਾਟੀ ਨੂੰ ਦਹੀਂ ਬਹੁਤ ਸਵਾਦ ਬਣਤਾ ਹੈ।
ਨਹੀਂ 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 ਤੇ ਨਹੀਂ ਨਹੀਂ, ਮੈਂ ਦਹੀਂ ਦਾ ਰਿਵਿਊ ਨਹੀਂ ਲੈਣ ਲੱਗਾ, ਮੈਂ ਰਿਵਿਊ ਇਹਦਾ ਲੈਣ ਲੱਗਾ ਵਾ। ਆ ਜੂ ਦੇ ਨਾਂ ਕੀ ਇਹਦਾ?
ਅਰਬਨ।
ਅੱਛਾ, ਅਰਬਨ ਆ।
ਇਹ ਲਾਈਟ ਦੇਖੋ ਵੱਖਰੇ ਵੱਖਰੇ,
ਅੱਛਾ, ਆਹ ਲਿਖਿਆ ਓਏ ਅਰਬਨ।
ਇਹ ਲਾਈਟ ਦੇਖੋ ਵੱਖਰੇ ਵੱਖਰੇ ਰੰਗ ਕੱਢਦੀ ਹੈ।
ਕੱਢ ਭਲਾ,
ਨਿਕਲ ਤੇ ਦਏ ਆ।
ਤੇਰਾ ਭਲਾ ਹੋ ਜੇ। ਇਹ ਕੋਈ ਸਿੰਘ ਸੂਰਮਾ ਹੀ ਆ ਜਿਹਨੇ ਕੱਢੀ ਫਿਰੇ। ਤੇ ਨਹੀਂ ਦੂਜਾ ਕੀ ਨਾਂ ਲਈਦਾ ਵਾ, ਕਿੰਨੇ ਦੀ ਆਈ ਏ?
ਇਹ 50,000 ਦੀ।
ਹੈਂ, ਪੂਰੇ 50,000 ਦੀ ਆਈ ਆ?
ਹਾਂ, 54 ਮੰਗਦੇ।
54 ਮੰਗਦੇ, ਮਤਲਬ ਕਿ ਇੱਥੋਂ ਦੂਜਾ ਮੇਲੇ ਵਾਲਾ ਕੰਮ ਆ ਕਿ
ਮੇਲੇ ਵਾਲਾ ਜਾਣ ਪਛਾਣ ਹੀ ਜਾਣ।
ਅਰਬਨ ਆਪਟੀਮਾ ਹਨਾ ਬਾਈਕ।
ਹਾਂ,
ਤੇ ਨਹੀਂ ਦੂਜਾ ਇਹ ਕਿੰਨੀ ਚੱਲਦੀ ਆ?
60 60 ਕਿਲੋਮੀਟਰ,
60 ਚੱਲਦੀ ਆ, 60 ਕਿਲੋਮੀਟਰ ਚੱਲਦੀ ਆ। ਤੇ ਉਹ ਛੋਟੀਆਂ ਛੋਟੀਆਂ ਪੰਜ ਬੈਟਰੀਆਂ ਇਹਦੇ 'ਚ।
ਪੰਜ ਬੈਟਰੀਆਂ। ਹਾਂ,
ਠੀਕ ਆ। ਤੇ ਇਹ ਮਤਲਬ ਸਿਸਟਮ ਕਿੱਦਾਂ ਚੱਲਦੀ, ਗੇਅਰ ਗੂਰ ਕਿੱਦਾਂ ਦੇ, ਫੀਚਰ ਇਹਦੇ ਕੀ ਆ?
ਗੇਅਰ ਇਹਦੇ ਆਵੇ ਇੱਥੋਂ ਪੀ ਤੋਂ ਸਟਾਰਟ ਹੋਣੀ ਆ।
ਅੱਛਾ, ਚਾਬੀ ਤੇ ਆ। ਇੱਥੋਂ ਆ ਵੇਖੋ ਜੀ, ਪੀ ਤੋਂ ਸਟਾਰਟ ਹੋਣੀ ਆ।
ਹਾਂ, ਤੇ ਆ ਇੱਕ ਦੀ ਸਪੀਡ ਤੱਕ ਆ, ਜਿੱਦਾਂ ਹੁਣ 3 ਦੀ ਸਪੀਡ ਆ, ਇੱਕ ਦੀ ਸਪੀਡ ਹੋ ਗਈ, ਇੱਥੋਂ ਸਪੀਡ ਬਦਲੀ ਜਾਂਦੀ ਹੈ।
ਹਾਂ, ਅੱਛਾ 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 ਅੱਛਾ, ਆਹ ਜਿਹੜਾ ਲਿਖਿਆ ਵਾ ਮਤਲਬ 1 2 3 ਲਿਖਿਆ ਤੇ ਇਹ ਮਤਲਬ ਸਪੀਡ ਚੇਂਜ ਹੋ ਜਾਣੀ ਇਹਦੀ।
ਆ ਜਿਹੜਾ, ਹਾਂ, ਆ ਇੱਕ ਦੀ ਸਪੀਡ ਤੱਕ 25 ਦੀ ਸਪੀਡ ਤੱਕ ਜਾਊ ਜੇ ਦੂਜਾ ਪਾਤਾ ਤੇ ਜੇ
ਹਾਂ ਹਾਂ, ਇੱਧਰ ਨੂੰ ਕਰ, ਉਹ ਨਾ ਸਪੀਡ ਚੁੱਕਦੇ ਕਿਤੇ ਤੇਜ਼ ਬੜਾ ਗੱਡੀ ਵਾਲਾ। ਅਰਬਨ ਇੱਥੇ ਡਰਬਨ ਨਾ ਬਣ ਜੇ।
ਦੂਜੇ ਚ ਘੱਲ ਦੂਜਾ ਪਾਤਾ ਤੇ ਫਿਰ 35।
ਗੇਅਰ ਕਹਿਣਾ ਨਾਲ।
ਹਾਂ, ਗੇਅਰ।
ਹਾਂ, ਤੇ
ਤੇ ਜੇ ਤੀਜਾ ਗੇਅਰ ਪਾਤਾ ਤੇ ਫਿਰ 50 ਦੀ ਸਪੀਡ ਤੱਕ।
ਹਾਂ, ਫਿਰ ਬੈਠਾ ਵੇ ਥੈਨ ਹੋ ਜਾ ਕਿੱਦਾਂ ਹੀ।
ਲਾਸਟ 50 ਵਾ।
ਹੈਂ? ਨਹੀਂ, ਮਤਲਬ 50 ਹਾਈ ਸਪੀਡ 50 ਇਹਦੀ, ਮਤਲਬ ਕਿ ਲੇਡੀਜ਼ ਲੋਕ ਵਾਸਤੇ ਵਧੀਆ ਹੈ।
ਹਾਂ, ਹਾਈ ਸਪੀਡ 50। ਲੈ ਆ ਕਰੂਜ਼ ਆ।
ਅੱਛਾ, ਸਪੀਡ ਮਤਲਬ ਇੱਕੇ ਸਪੀਡ ਤੇ ਚੱਲੂ, ਕਰੂਜ਼ ਆ, ਕਰੂਜ਼ ਮੋਡ ਦਿੱਤਾ।
ਹਾਂ ਹਾਂ, ਇਹ ਇਸ਼ਾਰੇ, ਇਹ ਵੱਡੀ ਹਾਈ ਬੀਮ ਤੇ ਲੋ ਬੀਮ।
ਆਹ ਭਾਜੀ ਕੀ ਇਹਦਾ, ਆਹ ਕੀ ਜੇ? ਅੱਛਾ, ਮਤਲਬ ਅੱਖਾਂ 'ਚ ਮਾਰਨ ਵਾਸਤੇ।
ਆਹੋ, ਤੇ ਆ ਚੌਵੇਂ ਇਸ਼ਾਰੇ।
ਆ ਅਖਲਾ। ਅੱਛਾ, ਇਹ ਤੋਂ ਚੌਵੇਂ ਇਸ਼ਾਰੇ।
ਹਾਂ,
ਆ ਹਾ ਹਾ ਹਾ, ਆਨੰਦ ਆ ਗਿਆ।
ਆਨੰਦ ਆ ਗਿਆ। ਤੇ ਆ ਰਿਵਰਸ ਆ ਗੇਅਰ।
ਠੀਕ। ਅੱਛਾ, ਲੈ ਤੇਰਾ ਭਲਾ ਜੇ ਕਰ ਪਛਾਣੋ ਹੈਂ। ਓ ਮੇਰਿਆ ਮਾਲਕਾ, ਫੀਚਰ ਓਏ ਇਹਦੇ ਫਿਰ ਬੰਦਾ ਐਂ ਕਰਕੇ ਚਲਾਈ ਜਾਵੇ ਪਛਾਣ ਮੂੰਹ ਕਰਕੇ, ਹੈਂ।
ਜੇ ਅਗਲੀ ਬੈਟਰੀ ਮੁੱਕ ਜੇ।
ਅੱਛਾ, ਹੋਰ ਕੋਈ ਇਹਦੇ ਚ ਫੀਚਰ?
ਹੋਰ ਚਾਰਜ ਲੱਗਦਾ ਇਹ ਚ।
Phone charge, phone charge ਲੱਗਦਾ ਵਾ।
Phone charge, ਫੋਨ ਚਾਰਜ ਲੱਗਦਾ।
ਠੀਕ, ਤੇ ਇਹ ਕਿੰਨੀ ਚੱਲ ਗਈ ਹੁਣ ਤੱਕ?
ਹਾਂ, ਹੁਣ ਤੱਕ ਚੱਲ ਗਈ ਆ
ਦੱਸ ਭਲਾ, ਇਹ ਤੇ ਦੱਸ ਕਿੰਨੇ ਪੈਸੇ ਬਚਾ ਗਈ ਹੈ?
308।
308 ਰੁਪਏ, 8 ਕਿਲੋਮੀਟਰ ਚੱਲ ਗਈ ਹੈ। ਤੇ ਮਤਲਬ ਕਿ 308 ਗੁਣਾ ਮਤਲਬ ਕਿ 900 ਰੁਪਏ ਦਾ ਤੇਲ ਬਚਾ ਗਈ ਏ, 900 ਹਜ਼ਾਰ ਦਾ ਤੇਲ ਬਚਾ ਗਈ ਆ।
ਹਾਂ, ਬਚਾ ਗਈ ਆ।
ਮਤਲਬ ਕਿ ਆਪਣੇ 49,000 ਰਹਿ ਗਿਆ ਫਿਰ, 49,000 ਰਹਿ ਗਿਆ ਹੈਂ।
ਹਾਂ, ਉਹ 22 ਕੁ ਦਿਨਾਂ ਚ। ਹਾਂ, 49,000 ਰਹਿ ਗਿਆ।
ਤੇ ਮੈਂ ਇੱਕ ਰਿਕੁਐਸਟ ਜ਼ਰੂਰ ਕਰੂੰਗਾ ਤੁਹਾਨੂੰ, ਤੁਹਾਡੇ ਚਾਚੇ ਨੂੰ ਵੀ ਤੁਹਾਡੇ ਤੋਂ ਬਚਾ ਲੇ ਬਸ। ਹੈਂ, ਵਲੌਗ ਬਣਾਉਣਾ, ਆ ਜਾਓ ਤੁਸੀਂ, ਆਉਣਾ ਜੇ। ਹੈਂ, ਉਹ ਰਿਵਿਊ ਦੇ ਰਹੇ ਆ।
ਆ ਮੈਂ ਆ ਗਿਆ।
ਹੈਂ,
ਹਾਂਜੀ ਹਾਂਜੀ। ਹਾਂ, ਨਹੀਂ ਨਹੀਂ,
ਇਹਨਾਂ ਦੇ ਚਾਚੇ ਲਿਆਂਦੀ, ਇਹਨਾਂ ਭੰਨਣੀ ਆ, ਇਹਨਾਂ ਨੇ ਸਿਰਫ ਭੰਨਣ ਦਾ ਕੰਮ ਦਿੱਤਾ ਵਾ। ਵੀ ਇਹਨਾਂ 50 49,000 ਦਾ ਹੋ ਗਿਆ, 1000 ਕੱਢ ਲਿਆ ਇਹਦੇ ਚੋਂ, ਬਸ 49 ਰਹਿ ਗਏ। ਚਾਚਾ ਸਤਿ ਸ੍ਰੀ ਅਕਾਲ।
ਚਾਚੇ ਕਹਿੰਦੇ ਲਿਆਂਦੀ ਏ ਹੋਰ ਲਿਆਂਦੀ ਆ।
ਖੜਾ ਕੇ ਤੇ ਮਾਤਾ ਜੀ ਪਟਾਕੇ ਮਾਰਨੇ ਕਿਤੇ?
ਕੁੜੀ ਵਾਸਤੇ ਲਿਆਂਦੀ ਨੀ ਕੁੜੀ ਚਲਾ।
ਨਹੀਂ ਨਹੀਂ, ਹਾਂ, ਆਪਣੇ ਵਾਸਤੇ ਡਿਊਟੀ ਡਾਟੀ ਜਾਣ ਨੂੰ।
ਨਹੀਂ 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 ਨਹੀਂ, ਤੇ
ਦਹੀਂ ਬਹੁਤ ਸਵਾਦ ਬਣਤਾ ਹੈ।
ਨਹੀਂ ਨਹੀਂ, ਮੈਂ ਦਹੀਂ ਦਾ ਰਿਵਿਊ ਨਹੀਂ ਲੈਣ ਲੱਗਾ, ਮੈਂ ਰਿਵਿਊ ਇਹਦਾ ਲੈਣ ਲੱਗਾ ਵਾ। ਆ ਜੂ ਦੇ ਨਾਂ ਕੀ ਇਹਦਾ?
ਅਰਬਨ।
ਅੱਛਾ, ਅਰਬਨ ਆ।
ਇਹ ਲਾਈਟ ਦੇਖੋ ਵੱਖਰੇ ਵੱਖਰੇ,
ਅੱਛਾ, ਆਹ ਲਿਖਿਆ ਓਏ ਅਰਬਨ।
ਇਹ ਲਾਈਟ ਦੇਖੋ ਵੱਖਰੇ ਵੱਖਰੇ ਰੰਗ ਕੱਢਦੀ ਹੈ।
ਕੱਢ ਭਲਾ,
ਨਿਕਲ ਤੇ ਦਏ ਆ।
ਤੇਰਾ ਭਲਾ ਹੋ ਜੇ। ਇਹ ਕੋਈ ਸਿੰਘ ਸੂਰਮਾ ਹੀ ਆ ਜਿਹਨੇ ਕੱਢੀ ਫਿਰੇ। ਤੇ ਨਹੀਂ ਦੂਜਾ ਕੀ ਨਾਂ ਲਈਦਾ ਵਾ, ਕਿੰਨੇ ਦੀ ਆਈ ਏ?
ਇਹ 50,000 ਦੀ।
ਹੈਂ, ਪੂਰੇ 50,000 ਦੀ ਆਈ ਆ?
ਹਾਂ, 54 ਮੰਗਦੇ।
54 ਮੰਗਦੇ, ਮਤਲਬ ਕਿ ਇੱਥੋਂ ਦੂਜਾ ਮੇਲੇ ਵਾਲਾ ਕੰਮ ਆ ਕਿ
ਮੇਲੇ ਵਾਲਾ ਜਾਣ ਪਛਾਣ ਹੀ ਜਾਣ।
ਅਰਬਨ ਆਪਟੀਮਾ ਹਨਾ ਬਾਈਕ।
ਹਾਂ,
ਤੇ ਨਹੀਂ ਦੂਜਾ ਇਹ ਕਿੰਨੀ ਚੱਲਦੀ ਆ?
60 60 ਕਿਲੋਮੀਟਰ,
60 ਚੱਲਦੀ ਆ, 60 ਕਿਲੋਮੀਟਰ ਚੱਲਦੀ ਆ। ਤੇ ਉਹ ਛੋਟੇ ਛੋਟੇ ਪੰਜ ਬੈਟਰੀਆਂ ਇਹਦੇ 'ਚ।
ਪੰਜ ਬੈਟਰੀਆਂ। ਹਾਂ,
ਠੀਕ ਆ। ਤੇ ਇਹ ਮਤਲਬ ਸਿਸਟਮ ਕਿੱਦਾਂ ਚੱਲਦੀ, ਗੇਅਰ ਗੂਰ ਕਿੱਦਾਂ ਦੇ, ਫੀਚਰ ਇਹਦੇ ਕੀ ਆ?
ਗੇਅਰ ਇਹਦੇ ਆਵੇ ਇੱਥੋਂ ਪੀ ਤੋਂ ਸਟਾਰਟ ਹੋਣੀ ਆ।
ਅੱਛਾ, ਚਾਬੀ ਤੇ ਆ। ਇੱਥੋਂ ਆ ਵੇਖੋ ਜੀ, ਪੀ ਤੋਂ ਸਟਾਰਟ ਹੋਣੀ ਆ।
ਹਾਂ, ਤੇ ਆ ਇੱਕ ਦੀ ਸਪੀਡ ਤੱਕ ਆ, ਜਿੱਦਾਂ ਹੁਣ 3 ਦੀ ਸਪੀਡ ਆ, ਇੱਕ ਦੀ ਸਪੀਡ ਹੋ ਗਈ, ਇੱਥੋਂ ਸਪੀਡ ਬਦਲੀ ਜਾਂਦੀ ਹੈ।
ਹਾਂ, ਅੱਛਾ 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 ਅੱਛਾ, ਆਹ ਜਿਹੜਾ ਲਿਖਿਆ ਵਾ ਮਤਲਬ 1 2 3 ਲਿਖਿਆ, ਤੇ ਇਹ ਮਤਲਬ ਸਪੀਡ ਚੇਂਜ ਹੋ ਜਾਣੀ ਇਹਦੀ।
ਆ ਜਿਹੜਾ, ਹਾਂ, ਆ ਇੱਕ ਦੀ ਸਪੀਡ ਤੱਕ 25 ਦੀ ਸਪੀਡ ਤੱਕ ਜਾਊ ਜੇ ਦੂਜਾ ਪਾਤਾ ਤੇ।
ਹਾਂ ਹਾਂ, ਇੱਧਰ ਨੂੰ ਕਰ, ਉਹ ਨਾ ਸਪੀਡ ਚੁੱਕਦੇ ਕਿਤੇ ਤੇਜ਼ ਬੜਾ ਗੱਡੀ ਵਾਲਾ। ਅਰਬਨ ਇੱਥੇ ਡਰਬਨ ਨਾ ਬਣ ਜੇ।
ਜੇ ਦੂਜੇ ਚ ਘੱਲ ਦੂਜਾ ਪਾਤਾ ਤੇ ਫਿਰ 35।
ਗੇਅਰ ਕਹਿਣਾ ਨਾਲ।
ਹਾਂ, ਗੇਅਰ।
ਹਾਂ, ਤੇ
ਤੇ ਜੇ ਤੀਜਾ ਗੇਅਰ ਪਾਤਾ ਤੇ ਫਿਰ 50 ਦੀ ਸਪੀਡ ਤੱਕ।
ਹਾਂ, ਫਿਰ ਬੈਠਾ ਵੇ ਥੈਨ ਹੋ ਜਾ ਕਿੱਦਾਂ ਹੀ।
ਲਾਸਟ 50 ਵਾ।
ਹੈਂ? ਨਹੀਂ, ਮਤਲਬ 50 ਹਾਈ ਸਪੀਡ 50 ਇਹਦੀ, ਮਤਲਬ ਕਿ ਲੇਡੀਜ਼ ਲੋਕ ਵਾਸਤੇ ਵਧੀਆ ਹੈ।
ਹਾਂ, ਹਾਈ ਸਪੀਡ 50। ਲੈ ਆ ਕਰੂਜ਼ ਆ।
ਅੱਛਾ, ਸਪੀਡ ਮਤਲਬ ਇੱਕੇ ਸਪੀਡ ਤੇ ਚੱਲੂ, ਕਰੂਜ਼ ਆ, ਕਰੂਜ਼ ਮੋਡ ਦਿੱਤਾ।
ਹਾਂ ਹਾਂ।
ਆਹ ਭਾਜੀ ਕੀ ਇਹਦਾ, ਆਹ ਕੀ ਜੇ?
ਇਹ ਇਸ਼ਾਰੇ, ਇਹ ਵੱਡੀ ਹਾਈ ਬੀਮ ਤੇ ਲੋ ਬੀਮ।
ਅੱਛਾ, ਮਤਲਬ ਅੱਖਾਂ 'ਚ ਮਾਰਨ ਵਾਸਤੇ
ਆਹੋ, ਤੇ ਆ ਚੌਵੇਂ ਇਸ਼ਾਰੇ।
ਆ ਅਖਲਾ। ਅੱਛਾ, ਇਹ ਤੋਂ ਚੌਵੇਂ ਇਸ਼ਾਰੇ।
ਹਾਂ,
ਆ ਹਾ ਹਾ ਹਾ, ਆਨੰਦ ਆ ਗਿਆ।
ਆਨੰਦ ਆ ਗਿਆ। ਤੇ ਆ ਰਿਵਰਸ ਆ ਗੇਅਰ।
ਠੀਕ। ਅੱਛਾ, ਲੈ ਤੇਰਾ ਭਲਾ ਜੇ ਕਰ ਪਛਾਣੋ ਹੈਂ। ਓ ਮੇਰਿਆ ਮਾਲਕਾ, ਫੀਚਰ ਓਏ ਇਹਦੇ ਫਿਰ ਬੰਦਾ ਐਂ ਕਰਕੇ ਚਲਾਈ ਜਾਵੇ ਪਛਾਣ ਮੂੰਹ ਕਰਕੇ ਹੈਂ।
ਜੇ ਅਗਲੀ ਬੈਟਰੀ ਮੁੱਕ ਜੇ।
ਅੱਛਾ, ਹੋਰ ਕੋਈ ਇਹਦੇ ਚ ਫੀਚਰ?
ਹੋਰ ਚਾਰਜ ਲੱਗਦਾ ਇਹ ਚ।
Phone charge, Phone charge ਲੱਗਦਾ ਵਾ।
Phone charge. ਫੋਨ ਚਾਰਜ ਲੱਗਦਾ।
ਠੀਕ, ਤੇ ਇਹ ਕਿੰਨੀ ਚੱਲ ਗਈ ਹੁਣ ਤੱਕ?
ਹਾਂ, ਹੁਣ ਤੱਕ ਚੱਲ ਗਈ ਆ
ਦੱਸ ਭਲਾ, ਇਹ ਤੇ ਦੱਸ ਕਿੰਨੇ ਪੈਸੇ ਬਚਾ ਗਈ ਹੈ?
308।
308 ਰੁਪਏ, 8 ਕਿਲੋਮੀਟਰ ਚੱਲ ਗਈ ਹੈ। ਤੇ ਮਤਲਬ ਕਿ 308 ਗੁਣਾ ਮਤਲਬ ਕਿ 900 ਰੁਪਏ ਦਾ ਤੇਲ ਬਚਾ ਗਈ ਏ, 900 ਹਜ਼ਾਰ ਦਾ ਤੇਲ ਬਚਾ ਗਈ ਆ।
ਹਾਂ, ਬਚਾ ਗਈ ਆ।
ਮਤਲਬ ਕਿ ਆਪਣੇ 49,000 ਰਹਿ ਗਿਆ ਫਿਰ, 49,000 ਰਹਿ ਗਿਆ ਹੈਂ।
ਹਾਂ, ਉਹ 22 ਕੁ ਦਿਨਾਂ ਚ। ਹਾਂ, 49,000 ਰਹਿ ਗਿਆ।
ਤੇ ਮੈਂ ਇੱਕ ਰਿਕੁਐਸਟ ਜ਼ਰੂਰ ਕਰੂੰਗਾ ਤੁਹਾਨੂੰ, ਤੁਹਾਡੇ ਚਾਚੇ ਨੂੰ ਵੀ ਤੁਹਾਡੇ ਤੋਂ ਬਚਾ ਲੇ ਬਸ। ਹੈਂ, ਵਲੌਗ ਬਣਾਉਣਾ, ਆ ਜਾਓ ਤੁਸੀਂ, ਆਉਣਾ ਜੇ। ਹੈਂ, ਉਹ ਰਿਵਿਊ ਦੇ ਰਹੇ ਆ।
ਆ ਮੈਂ ਆ ਗਿਆ।
ਹੈਂ,
ਹਾਂਜੀ ਹਾਂਜੀ। ਹਾਂ, ਨਹੀਂ ਨਹੀਂ।
ਇਹਨਾਂ ਦੇ ਚਾਚੇ ਲਿਆਂਦੀ, ਇਹਨਾਂ ਭੰਨਣੀ ਆ, ਇਹਨਾਂ ਨੇ ਸਿਰਫ ਭੰਨਣ ਦਾ ਕੰਮ ਦਿੱਤਾ ਵਾ ਵੀ ਇਹਨਾਂ 50 49,000 ਦਾ ਹੋ ਗਿਆ, 1000 ਕੱਢ ਲਿਆ ਇਹਦੇ ਚੋਂ, ਬਸ 49 ਰਹਿ ਗਏ। ਚਾਚਾ ਸਤਿ ਸ੍ਰੀ ਅਕਾਲ।
ਚਾਚੇ ਕੱਢ ਲਿਆਂਦੀ ਏ ਹੋਰ ਲਿਆਂਦੀ ਆ।
ਖੜਾ ਕੇ ਨੇ ਮਾਤਾ ਜੀ ਪਟਾਕੇ ਮਾਰਨੇ ਕਿਤੇ?
ਕੁੜੀ ਵਾਸਤੇ ਲਿਆਂਦੀ ਨੀ ਕੁੜੀ ਚਲਾਉ।
ਨਹੀਂ ਨਹੀਂ, ਹਾਂ, ਆਪਣੇ ਵਾਸਤੇ ਡਿਊਟੀ ਡਾਟੀ ਕਰਨ ਨੂੰ।
ਨਹੀਂ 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 ਤੇ।